ਤੇਗਰੋਤੇ ਜੇ ਕਬਿਤ੍ਰ ਮਜੀਠੀਆ ਦੇ ਸਾਰੇੋਂ ਪਹਿਲਾ ਬੰਦਾ ਮੈਂ ਆ ਜਿਹਨੇ 2013 ਦੇ ਵਿੱਚ ਇੱਕ ਪਿੱਲ ਫਾਈਲ ਕੀਤੀ ਸੀ ਵਿਕ੍ਰਮ ਸਿੰਘ ਮਜੀਠੀਆ ਦੇ ਖਿਲਾਫ ਉਸ ਟਾਈਮ ਜਦ ਭੋਲਾ ਡਰਗ ਕੇਸ ਹੋਇਆ ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ ਹਾਈ ਕੋਰਟ ਦੇ ਵਿੱਚ ਮੈਂ ਪਿੱਲ ਫਾਈਲ ਕੀਤੀ ਸੀ ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ ਇਹਦੀ ਸੀਬੀਆਈ ਇਨਵੈਸਟੀਗੇਟ ਕਰ ਮੈਨੂੰ ਤੇ ਲੜਾਈ ਲੜਦੇ ਆ ਇਹਸ ਡਰਗ ਮਾਫੀਆ ਦੇ ਖਿਲਾਫ 12 ਸਾਲ ਹੋ ਗਏ ਨੇ ਤੋ ਇਹ ਜਿਹੜੇ ਫਰਜ਼ੀ ਇਨਕਲਾਬੀ ਹੋਣਾ ਏ ਨੇ ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ ਕਿ ਇਸ ਕਿਸਮ ਦਾ ਕੇਸ ਇਹਨਾਂ ਨੇ ਤਿਆਰ ਕੀਤਾ ਉੱਥੋਂ ਤੁਹਾਨੂੰ ਪਤਾ ਲੱਗ ਹੀ ਜਾਣਾ ਆਂਦੇ ਦੇਣਾ ਜਿੱਥੇ ਬੰਨਾ ਬੰਨਾ ਸਾਹਿਬ ਬੀਏਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਅੱਜ ਆਉਣ ਵਾਲੇ ਦੋ ਦਿਨ ਦੋ ਦਿਨ ਦਾ ਸੈਸ਼ਨ ਹੈ ਦੋ ਦਿਨ ਹੋਰ ਵਧਾਉਣ ਦੀ ਮੰਗ ਤੁਸੀਂ ਕੀਤੀ ਸੀ ਇਸ ਲਈ ਮੈਂ ਦੋ ਦਿਨ ਦੀ ਕੇਸੇ ਗੱਲ ਨੂੰ ਹੀ ਅੱਜ ਬੀਏਸੀ ਦੀ ਮੀਟਿੰਗ 'ਚ ਅਸੀਂ ਚੱਲੇ ਆਂ ਸਾਰਿਆਂ ਨੂੰ ਵੱਡਾ ਮਸਲਾ ਹੀ ਪੰਜਾਬ ਜਾ 'ਚ ਲਾਅ ਐਂਡ ਆਰਡਰ ਤੇ ਜਿੰਨ ਦਿਹਾੜੇ ਕਤਲ ਹੋ ਰਹੇ ਨੇ ਇਹ ਦਿਹਾੜੇ ਫਰੋਤੀਆਂ ਲਗੀਆਂ ਜਾ ਰਹੀਆਂ ਨੇ ਕੋਈ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੈ ਨਹੀਂ ਪੰਜਾਬ ਦੇ ਵਿੱਚੋਂ ਵਪਾਰੀ ਭੱਜ ਰਿਹਾ ਜੀ ਇਟ ਇਜ਼ ਅ ਸਲੈਪ ਔਨ ਦੀ ਫੇਸ ਔਫ ਭਗਵੰਤ ਮਾਨਸ ਗਵਰਨਮੈਂਟ ਕਿਉਂਕਿ ਉਸੇ ਦੇ 15 ਦਿਨ ਪਹਿਲੇ ਪੁਲਿਸ ਤੇ ਤੰਤਰ ਨਾਲ ਐਡਮਿਨਿਸਟ੍ਰੇਸ਼ਨ ਦੇ ਤੰਤਰ ਨਾਲ ਇਲੈਕਸ਼ਨ ਚੱਪੀ ਗਏ ਲੋਕਾਂ ਦਾ ਬੈਸਤ ਉੱਥੇ ਹੀ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆਂਦਾ ਜੀ ਮੱਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਆ ਕੇ ਜਿੱਥੋਂ ਦਾ ਤੁਹਾਡਾ ਇੰਡਸਟਰੀਜ਼ ਦਾ ਨਵਾਂ ਮਿਨਿਸਟਰ ਬਣਾਇਆ ਉੱਥੋਂ 15000 ਕਰੋੜ ਦੀ ਇਨਵੈਸਟਮੈਂਟਸ ਲੈ ਜਾਂਦਾ ਜੀ ਪੰਜਾਬ ਦੇ ਵਿੱਚੋਂ ਤੇ ਇੰਡਸਟਰੀਜ਼ ਵਾਲੇ ਕਾਰੋਬਾਰੀ ਜਿਹੜੇ ਨੇ ਭੱਜ-ਭੱਜ ਬਾਹਰ ਨਿਕਲ ਰਹੇ ਨੇ ਇਹ ਜਨਾ ਕਾਰੋਬਾਰ ਕੋਈ ਹੈ ਨਹੀਂ ਧੱਕੇ ਨਾਲ ਪੰਜਾਬ ਦੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਜਿਹੜੀ ਉਹਦੇ ਤੇ ਕਬਜ਼ਾ ਕਰਨ ਨੂੰ ਕਰਦੇ ਨੇ ਤੁਸੀਂ ਵੇਖਿਆ ਪਿੰਡੋਂ ਪਿੰਡ ਕੱਲ 6 ਪੰਚਾਇਤਾਂ ਆਪਣੀ ਸਰਬਸੰਮਤੀ ਕਰਕੇ ਮੇਰੇ ਕੋ ਆਈਆਂ ਸੀ ਜਗਰਾਉਂਦੀਆਂ ਜਿਨ੍ਹਾਂ ਨੇ ਉੱਥੇ ਬਕਾਇਦਤ ਹੋ ਰੈਜ਼ੋਲੂਸ਼ਨ ਪਾਸ ਕਰ ਦਿੱਤਾ ਅਸੀਂ ਇੱਕ ਮਰਲਾ ਪੈੜੀ ਨਹੀਂ ਦੇਣੀ ਸਾਰੇ ਪੰਜਾਬ ਚ ਸਾਰੇ ਜਿਸ ਤਰ੍ਹਾਂ ਵੇਖੋ ਮੈਂ ਤਾਂ ਸਾਫ਼ ਤੌਰ ਤੇ ਕਹਿੰਦਾ ਜਿਸ ਤਰ੍ਹਾਂ ਕਿਸੇ ਟਾਈਮ ਭਾਜਪੀ ਨੇ ਮੋਦੀ ਦੇ ਦੀਨ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੰਟਰੈਕਟ ਬੇਸਿਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕਬਜ਼ਾ ਜਿਹੜਾ ਅਲਟੀਮੇਟਲੀ ਅਡਾਨੀ ਤੇ ਬਾਨੀ ਨੂੰ ਦਿੱਤਾ ਹੈ ਸੇਮ ਕੇਜਰੀਵਾਲ ਦੀ ਅੱਜ ਤੁਸੀਂ ਵੇਖੋ ਸਹੀ ਕੋਈ ਪੰਜਾਬ ਦਾ ਬੰਦਾ ਤੇ ਕਾਬਜ਼ ਹੀ ਨਹੀਂ ਆ ਬੰਦੂਚੀ मिनिस्टर ਹੈ ਭਗਵੰਤ ਜਿਹੜਾ ਹੈ ਜੀ ਇਹਦੀਆਂ ਬਾਹਵਾਂ ਬਣੀਆਂ ਹਨ ਤੁਸੀਂ ਵੇਖੋ ਲੈਂਡ ਜਿਹੜੀ ਇਹ ਮੁੱਢਾਂ ਦੀ ਪਾਲਿਸੀ ਹੈ ਉਸ ਪਾਲਿਸੀ ਜਿੱਥੇ ਚੀਫ ਮਿਨਿਸਟਰ ਨੇ ਫੈਸਲੇ ਕਰਨੇ ਹੁੰਦੇ ਪੁੱਢਾ ਦੇ ਮਿਨਿਸਟਰ ਡਿਪਟੀ ਚੇਅਰਮੈਨ ਹੁੰਦਾ ਉਹਨੂੰ ਬਦਲ ਕੇ ਚੀਫ ਸੈਕਟਰੀ ਨੂੰ ਪਾਵਰਸ ਦਿੱਤੀਆਂ ਕਿਉਂ ਦਿੱਤੀਆਂ ਕਿਉਂਕਿ 10 ਸਾਲਾਂ ਚ ਕੇਜਰੀਵਾਲ ਨੇ ਕਿਸੇ ਫਾਇਦੇ ਫਾਇਦੇ ਦਿਸਕਤ ਦਿੱਲੀ ਚ ਨਹੀਂ ਕੀਤੇ ਭਗਵੰਤ ਨੂੰ ਹੀ ਪਤਾ ਬਹੁਤ ਵੱਡਾ ਸਕੈਮ ਹੈ ਉਹਨੇ ਕਿਹਾ ਜੀ ਮੈਂ ਵੀ ਨਹੀਂ ਜੇ ਕਰਦੇ ਮੈਨੂੰ ਇਸ ਗੱਲ ਦਾ ਪਤਾ ਕਿ ਪਹਿਲੀ ਦਫਾ ਜਦੋਂ ਇਸ ਪਾਲਿਸੀ ਦੀਆਂ ਫਾਈਲਾਂ ਭਗਵੰਤ ਕੋ ਲੈ ਕੇ ਗਏ ਨੇ ਭਜਾਤੇ ਸੀ ਸਾਰੇ ਫਿਰ ਦੋ ਘੰਟੇ ਬਾਅਦ ਫਿਰ ਸੱਦੇ ਫਿਰ ਇਹਨੇ ਫਾਈਲ ਸਾਈਨ ਕੀਤੀ ਸੋ ਇਹ ਥੋੜਾ ਸਾਫ ਭਗਵੰਤ ਨੂੰ ਪਤਾ ਹੈ ਭਗਵੰਤ ਵੀ ਪਰ ਕਿ ਚ ਗਿਆ ਮਨਿਸਟਰ ਨੇ ਵੀ ਖਿੱਚ ਲਿਆ ਚੀਫ ਸੈਕਟਰੀ ਨੂੰ ਇਹ ਪਾਵਰਸ ਦਿੱਤੀਆਂ ਨੇ ਤੇ ਚੀਫ ਸੈਕਟਰੀ ਨੇ 27 ਦੇ ਵਿੱਚ ਰਿਟਾਇਰ ਹੋ ਜਾਣਾ ਨਵੀਂ ਸਰਕਾਰ ਆਂਦੇ ਦੋ ਮਹੀਨੇ ਬਾਅਦ ਚੀਫ ਸੈਕਟਰੀ ਰਿਟਾਇਰ ਹੋ ਜਾਣਾ ਇਹਨਾਂ ਨੂੰ ਲਭੋਗੇ ਕਿਨੂੰ ਜੀ ਕਾਬੂ ਕਿਨੂੰ ਕਰੋਗੇ ਤੋਂ ਪੰਜਾਬ ਦੇ ਵੀਰਾਂ ਨੂੰ ਜਿਨੇ ਕਿਸਾਨ ਭਰਾ ਦੇ ਮੈਂ ਅਪੀਲ ਕਰੂੰਗਾ ਇਹ ਬਹੁਤ ਵੱਡਾ ਇੱਕ ਸਕੈਮ ਹੋਣ ਨੂੰ ਜਾ ਰਿਹਾ ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਾਬੂ ਨਾ ਚੜ ਜਿਓ ਅਲਟੀਮੇਟ ਆਖੀਰਲੀ ਵੱਡੀ ਠੱਗੀ ਮਾਰ ਕੇ ਜਾਣਾ ਚਾਹੁੰਦੇ ਇਹਦਾ ਅਸੀਂ ਟਾਈਮ ਮੰਗਿਆ ਵੇਖੋ ਸਪੀਕਰ ਕੋ ਮੈਂ ਕਈ ਲਾਅ ਐਂਡ ਆਰਡਰ ਤੇ ਤੇ ਲੈਂਡ ਪੂਲਿੰਗ ਤੇ ਗੱਲ ਕਰੂੰ ਅਗਰ ਗੱਲ ਨਹੀਂ ਕਰਦੇ ਨਹੀਂ ਕਰਨਗੇ ਫਿਰ ਰੌਲਾ ਰੱਪਾ ਪੈ ਜਾਏਗਾ ਜੀ ਇਹਦਾ ਸੈਸ਼ਨ ਹੋ ਜਾਣਾ ਪਰ ਇਹਦੇ ਚ ਵੇਖੋ ਮੈਂ ਤੇ ਮਿਨੀਮਮ ਕਿਹਾ ਵੇਖੋ ਅੱਜ ਤਾਂ ਤੇ ਹੋਣਾ ਹੀ ਕੁਝ ਨਹੀਂ ਨਿਰੀ ਗਿਣਤੀ ਆਪਚਰੀਜ਼ ਜਿਨੇ ਅੱਜ ਤੇ ਜਿਨ੍ਹਾਂ ਦੇ ਆ ਥੈਟਸੋ ਯਾਨੀ ਉਹਨਾਂ ਨੂੰ ਸਰਦਾ ਦੇ ਫੁੱਲ 2 ਮਿੰਟ ਵਾਸਤੇ ਸਪੀਕਰ ਨੇ ਪੇਸ਼ ਕਰਨਾ ਤੇ ਹਾਊਸ ਹਲ ਕੱਲ ਦੇ ਦਿਨ ਪਤਾ ਨਹੀਂ ਇਹਨੇ ਕੀ ਰੱਖਿਆ ਅਜੇ ਤੱਕ ਤੁਸੀਂ ਹੈਰਾਨ ਹੋਵੋਗੇ ਜਿਹੜਾ ਬਿੱਲ ਹੈ ਕਿਤੇ ਕੱਲ ਬੀਅਦਵੀ ਦੇ ਬਿੱਲ ਜਿਹੜੇ ਨੇ ਉਹਦੇ ਤੇ ਅਜੇ ਤੇ ਸਾਡੇ ਕੋਲ ਕਾਪੀ ਹੈ ਨਹੀਂ ਕੋਈ ਜੇ ਇਹਨਾਂ ਦੀ ਸੀਰੀਅਸਨੈਸ ਹੋਏ ਆਪੋਜੀਸ਼ਨ ਨੂੰ ਮਿਨਿਮਮ 2-4 ਦਿਨ ਪਹਿਲੇ ਬਿੱਲ ਤੇ ਦੋ ਅਸੀਂ ਸਟੱਡੀ ਤੇ ਕਰ ਪਾਈਏ ਜਿਹੜੇ ਪੈਰ ਤੇ ਕੱਲ ਹੀ ਲੈ ਆਣਗੇ ਸਵੇਰੇ ਬਿੱਲ ਦੀ ਉਹਦਾ ਮਤਲਬ ਜੋ ਵੀ ਇਹਨਾਂ ਦਾ ਤੌਰ ਤਰੀਕਾ ਹੈ ਤਾਂ ਮੈਂ ਸਮਝਦਾ ਦੇ ਆਰ ਨੋਟ ਸਿਨਸੀਅਰ ਟੂ ਐਨੀ ਕਿਸੇ ਦਾ ਕੋਈ ਫਾਇਦਾ ਹੋਏ ਨਾ ਤਾਂ ਲੱਗਦਾ ਵੀ ਇਹਨੇ ਤੁਸੀਂ ਗਿਆ ਜੇ ਤੱਕ ਤੁਸੀਂ ਗੱਲ ਨਹੀਂ ਸਮਝਦੇ ਪਹਿਲੇ ਬਿੱਲ ਤੇ ਆਏ ਉਸ ਤੋਂ ਪਹਿਲੇ ਟਿੱਪਣੀ ਕਰਨਾ ਤੇ ਚੰਗਾ ਨਹੀਂ ਲੱਗਦਾ ਕਿ ਆਪ ਸਿਆਣੇ ਹੋ ਅਸੀਂ ਬਿੱਲ ਪੜਿਆ ਰਹੀ ਮੈਂ ਕੀ ਦੱਸਾਂ ਉਹਨਾਂ ਨੂੰ ਬੰਦ ਕਰ ਦਿਓ ਕਿ ਹਾਂ ਜੀ ਦੇਖੋ ਅਸੀਂ ਦੋ ਅਸੀਂ ਦੋ ਦਿਨ ਮਿਨੀਮਮ ਅਸੀਂ ਇਹ ਰਿਕੁਐਸਟ ਕੀਤੀ ਸਪੀਕਰ ਸਾਹਿਬ ਨੂੰ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਦਿਓ ਇੱਕ ਦਿਨ ਲੈਂਡ ਪੂਲਿੰਗ ਸਾਰੋਂ ਵੱਡੀ ਸਾਡੀ ਪਛਾਣ ਹੀ ਵੇਖੋ ਜੈ ਜਵਾਨ ਤੇ ਜੈ ਕਿਸਾਨ ਜੈ ਜਵਾਨ ਦੀ ਪਛਾਣ ਤੇ ਮੋਦੀ ਨੇ ਨਿਵੇੜਤੀ ਜੈ ਕਿਸਾਨ ਦੀ ਇਹਨਾਂ ਨੇ ਵੇੜਦੇ ਨਹੀਂ ਅੱਛਾ ਸੀਆਈਐਸ ਐਂਡ ਬਕਾਇਦਾ ਤੌਰ ਜਿਹੜੇ ਕਾਨੂੰਨ ਬਣੇ ਸੀ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਉਹਦੀ ਪਹਿਲੀ ਸ਼ਰਤ ਇਹ ਸੀ ਕਿ 70 ਤੋਂ 80% ਜਿਹੜੇ ਕਿਸਾਨ ਨੇ ਜਿੰਨਾ ਚਿਰ ਉਹ ਯੱਸ ਨਹੀਂ ਕਰਨਗੇ ਤੁਸੀਂ ਪਹਿਲੀ ਨਹੀਂ ਲੈ ਜ਼ਮੀਨ ਨਹੀਂ ਲੈ ਸਕਦੇ ਨੰਬਰ 1 ਨੰਬਰ 2 ਉਹਦੀ এনवायरमेंटਲ ਸਟਡੀ ਉਹਦੀ ਹਰ ਕਿਸਮ ਦੀ ਉਹਨੂੰ ਬਾਈਪਾਸ ਕਰ ਦਿੱਤਾ ਗਿਆ ਕੋਦਾ ਇੰਪੈਕਟ ਕੀ ਹੋਏਗਾ ਸੋਸ਼ਲ ਇੰਪੈਕਟ ਕੀ ਹੈ ਫਿਰ ਉਹਦੇ ਸਾਰੋਂ ਇੰਪੋਰਟੈਂਟ ਸੀ ਕੋਈ ਫਰਟਾਈਲ ਜ਼ਮੀਨ ਜਿਹੜੀ ਦੋ ਜਾਂ ਤਿੰਨ ਫਸਲਾਂ ਸਾਲ ਚ ਦਿੰਦੀ ਹੈ ਉਸ ਜ਼ਮੀਨ ਨੂੰ ਤੁਸੀਂ ਲੈ ਨਹੀਂ ਸਕਦੇ ਲੁਧਿਆਣਾ ਦੀ ਸਾਰਿਆਂ ਨੂੰ ਫਰਟਾਈਲ ਜ਼ਮੀਨ ਪੰਜਾਬ ਚ ਲੁਧਿਆਣਾ 24000 ਏਕੜ ਤੇ ਉੱਥੋਂ ਹੈ ਤੇ 16000 ਏਕੜ ਬਾਕੀ ਦਾ ਇਹ ਤੇ ਮੈਂ ਪੰਜਾਬ ਦੇ ਵੀਰਾਂ ਭਰਾਵਾਂ ਨੂੰ ਕਵਾਂਗੇ ਕਾਲਿਆਂ ਕੱਚਿਆਂ ਵਾਲੇ ਆ ਗਏ ਜੇ ਤੁਹਾਡਾ ਪਿੰਡ ਲੁੱਟ ਡਾਂਗਾ ਲੈ ਕੇ ਕੋਠਿਆਂ ਤੇ ਚੜਾਓ ਨਹੀਂ ਤੇ ਇਹਨਾਂ ਨੇ ਲੁੱਟ ਕੇ ਭੱਜ ਜਾਣਾ ਤਾਂ ਤੁਸੀਂ ਸੁਤੇ ਰਹਿ ਜਾਣਾ ਪੈਣਾ ਇੱਕ ਮਰਲਾ ਵੀ ਇਹਨਾਂ ਚੋਰਾ ਨੂੰ ਨਹੀਂ ਦੇਣੀ ਤੁਸੀਂ ਇੱਕੋ ਗੱਲ ਦਾ ਜਵਾਬ ਮੰਗੋ ਕਿ ਕੀ ਗੱਲ ਭਗਵੰਤ ਨੇ ਤੇ ਜਿਹੜਾ ਪੁੱਡਾ ਦਾ ਮਨਿਸਟਰ ਹੈ ਉਹਨੂੰ ਇਸ ਉਹਦੇ ਚੋਂ ਕਿਉਂ ਕੱਢਿਆ ਗਿਆ ਜੀ ਪਰ ਬਾਈਬਸ ਬਾਈ